ਇਸ ਲਈ ਕੁਝ ਦਿਨਾਂ ਤੋਂ ਨਗਰ ਕੌਂਸਲ ਦੇ ਸਫਾਈ ਕਰਮਚਾਰੀਆਂ ਨੂੰ ਤਨਖਾਹ ਨਾ ਮਿਲਣ ਤੇ ਕਰਮਚਾਰੀ ਦਰਨੇ ਤੇ ਬੈਠੇ ਹਨ ਅਤੇ ਸਫਾਈ ਕਰਮਚਾਰੀਆਂ ਵੱਲੋਂ ਸ਼ਹਿਰ ਦੀ ਸਾਫ ਸਫਾਈ ਮੁਕੰਮਲ ਤੌਰ ਤੇ ਬੰਦ ਕਰ ਦਿੱਤੀ ਹੈ ਨਗਰ ਕੌਂਸਲ ਪ੍ਰਧਾਨ ਅਸ਼ਮਨੀ ਗੁਪਤਾ ਅਤੇ ਈਓ ਵਰਜਿੰਦਰ ਸਿੰਘ ਦਾ ਪੁਤਲਾ ਫੂਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸਫਾਈ ਕਰਮਚਾਰੀਆਂ ਵੱਲੋਂ ਵੱਡੇ ਸੰਘਰਸ਼ ਦੀ ਚੇਤਾਵਨੀ ਦਿੱਤੀ ਗਈ ਉਦਨ ਨਗਰ ਕੌਂਸਲ ਦੇ ਪ੍ਰਧਾਨ ਅਸ਼ਮਨੀ ਗੁਪਤਾ ਨੇ ਆਪਣੇ ਪੱਖ ਵਿੱਚ ਦੱਸਿਆ ਕਿ ਇਹ ਇੱਕ ਰਾਜਨੀਤਿਕ ਸੰਘਰਸ਼ ਹੈ ਪਿਛੜੀਆਂ ਸਰਕਾਰਾਂ ਸਮੇਂ ਵੀ ਸਫਾਈ ਕਰਮਚਾਰੀਆਂ ਦੀ ਤਨਖਾਹ 3 ਮਹੀਨੇ ਰੁਕਦੀ ਸੀ ਮੇਰੇ ਵੱਲੋਂ ਉੱਪਰ ਤੱਕ ਪੂਰੇ ਯਤਨ ਕੀਤੇ ਜਾ ਰਹੇ ਹਨ ਮੇਰੀ ਕੋਸ਼ਿਸ਼ ਹੈ ਅੱਜ ਸ਼ਾਮ ਤੱਕ ਮੁਲਾਜ਼ਮਾਂ ਦੀ ਤਨਖਾਹ ਉਨ੍ਹਾਂ ਦੇ ਬੈਂਕ ਖਾਤੇ ਵਿੱਚ ਪੈ ਜਾਵੇਗੀ ਅਤੇ ਸ਼ਹਿਰ ਪਹਿਲਾ ਦੀ ਤਰ੍ਹਾਂ ਸਾਫ਼ ਹੋ ਜਾਵੇਗਾ तुसी देख रहे हो न्यूज रीडर दीवान थरेजा न शाम बजाज ਚਾਰ ਦਿਨ ਤੋਂ ਸ਼ਹਿਰ ਦੇ ਵਿੱਚ ਬਹੁਤ ਮਾੜਾ ਹਾਲ ਹੈ ਪਿਆ ਗਰਮੀ ਦਾ ਮਾਹੌਲ ਹੈ ਬਿਮਾਰੀ ਜਿਹੜਾ ਫੈਲਣ ਦਾ ਖਤਰਾ ਹੈ ਚਲੋ ਇਹਨਾਂ ਦਾ ਜਿਹੜਾ ਸਰਕਾਰ ਦਾ ਜੋ ਪ੍ਰਧਾਨ ਜੀ ਸਾਡਾ ਕੋਈ ਸਿਸਟਮ ਚੱਲਦਾ ਹੈ ਲੋਨ ਤਿਆਰ ਤਿਆਰੇ ਜੋਹਰੀਆਂ ਨੇ ਉਹਦੇ ਵਿੱਚ ਪ੍ਰਧਾਨ ਨੂੰ ਦਿਖਾ ਦਿੰਦਾ ਹੈ ਵੀ ਜਿਹੜੇ ਮਲਾਜੋ ਨੇ ਇਹ ਜਿਹੜੇ ਮਲਾਜੋ ਨੇ ਸਰਕਾਰੀ ਨੌਕਰੀ ਕਰਦ ਲਈ ਇਹਨੇ ਕਿਹਦੇ ਸਕੂਲ ਦੀ ਫੀਸ ਭਰਨੀ ਹੈ ਕਿਸੇ ਨੇ ਕਿਸੇ ਕਟਣੀ ਹੈ ਕਿਸੇ ਰਾਸ਼ ਲੈਣਾ ਹੈ ਸਭ ਦੇ ਪੈਸੇ ਜਿਹੜੇ ਹੁੰਦੇ ਨੇ ਇਹ ਸਾਰੇ ਵਿਚਾਰੇ ਕਈ ਬਰਾਜ ਮੇਸ਼ੇ ਜੋ ਸਾਰੇ ਤਨਖਾਹ ਦੇ ਉੱਤੇ ਡਿਪੈਂਡ ਕਰਦੇ ਨੇ ਇਹ ਇਹ ਮੈਂ ਵੀ ਕਹਿੰਦਾ ਪ੍ਰਧਾਨ ਜੀ ਨੂੰ ਸਾਈਨ ਕਰਨ ਵਾਸਤੇ ਕੋਈ ਉਹਦੀ ਮਜੂਰੀ ਹੋਣੀ ਨਹੀਂ ਸਾਈਨ ਨਹੀਂ ਕੀਤੇ ਹੋਏ ਤੇ ਅਕਾਊਂਟੈਂਟ ਸਾਹਿਬ ਤੇ ਈਓ ਸਾਹਿਬ ਨੇ ਵੀ ਜੋੜ ਲਿਆ ਪ੍ਰਧਾਨ ਜੀ ਨੂੰ ਸਾਈਨ ਕਰਨ ਵਾਸਤੇ ਤੋਂ ਅਸੀਂ ਬੇਨ ਤੇ ਜੀ ਕੀ ਕਹਾਂਗੇ ਕਿਉਂ ਪਤਲਾ ਪੁਕਿਆ ਜਾ ਰਿਹਾ ਇਤਨਾ ਸਰ ਦੇ ਤਾਂ ਪੁਕਣਾ ਪੈ ਗਿਆ ਸਾਨੂੰ ਜਿਹੜਾ ਸਾਡਾ ਮੁਲਾਜ਼ਮ ਤਕਕਾਰੀ ਸਮਾਣੇ ਦਾ ਸਫਾਈ ਦੇਦਕ ਉਹ ਅੱਜ ਭੁੱਖੇ ਮਰਨੇ ਆ ਜੀ ਸਾਹਮਣੇ ਐਡਮਿਸ਼ਨਾਂ ਬੱਚਿਆਂ ਦੀਆਂ ਭਰਨੀਆਂ ਫੁੱਟਬਾਲ ਬੜਾ ਖਰਾਬ ਹੋ ਗਿਆ ਸਿਰਫ ਇਹਨਾਂ ਦੀ ਖਿੱਚਾ ਤੁਈ ਕਰਕੇ ਜੀ ਸਾਡੇ ਮੁਲਾਜ਼ਮਾਂ ਦਾ ਬਹੁਤ ਤਕੜਾ ਨੁਕਸਾਨ ਹੋ ਰਹਾ ਤੇ ਅੱਜ ਤਾਂ ਅਸੀਂ ਪੁਤਲਾ ਭੁੱਕਿਆ ਜੀ ਅਸੀਂ ਆਂਦੇ ਟਾਈਮ ਨੂੰ ਜੇ ਕੱਲ ਤੱਕ ਟੰਗਾ ਨਾ ਪਈ ਅਸੀਂ ਜਿਹੜੀ ਮਹਿਰ ਦਾ ਮੇਨ ਪੂਲਾ ਜੀ ਸਮਾਨੇ ਦਾ ਉਥੇ ਬਹੁਤ ਵੱਡਾ ਜਾਮ ਲਾਂ ਚੱਲਿਆ ਤੇ ਜੇ ਉਹਦੇ ਬਾਅਦ ਵੀ ਗੁੰਨਾ ਬਣਿਆ ਅਸੀਂ ਪੂਰੇ ਪੰਜਾਬ ਨੂੰ ਆਪਣੇ ਨੂੰ ਜਿਹੜੀ ਸਾਡੀ ਪੰਜਾਬ ਦੀ ਜੁਨੀਅਨ ਹੈ ਉਹ ਜਿਥੇ ਰਹਿੰਦੀ ਹੈ ਅਸੀਂ ਉਹਨੂੰ ਕਾਲ ਕਰਾਂਗੇ ਜੀ ਪੂਰਾ ਅਸੀਂ ਪੰਜਾਬ ਦੇ ਇੱਥੇ ਇਕੱਠਾ ਕਰਨ ਲੱਗੇ ਆ ਕਿੰਨਾ ਕੁ ਟਾਈਮ ਤੋਂ ਤੁਹਾਨੂੰ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਟਾਈਮ ਜੀ ਸਾਨੂੰ ਐਨ ਨਾਲੋਂ ਸਾਡੀ 7 ਤਰੀਕ ਨੂੰ ਅਸਲ ਤਾਂ ਤਨਖਾਹ ਪੈਂਦੀ ਹੈ ਅੱਜ 19 ਤਰੀਕ ਹੋ ਗਈ ਤੇ 20 ਤਰੀਕ ਹੋ ਗਈ ਜੀ ਅੱਜ ਤੇ ਸਮੱਸਿਆ ਇਸ ਮੱਸੇ ਇਹ ਤੁਹਾਨੂੰ ਦਾ ਜਦੋਂ ਅੱਜ ਦਾ ਪ੍ਰੋਟੈਸਟ ਹੈ ਜੇ ਇਸ ਤੋਂ ਬਾਅਦ ਵੀ ਕੋਈ ਨਹੀਂ ਰਿਜ਼ਲਟ ਨਿਕਲਦਾ ਅਗਲਾ ਕਦਮ ਕੀ ਹੈ ਅਗਲਾ ਕਦਮ ਦਾਦਾ ਇਹ ਹੋਊਗਾ ਜੀ ਅਸੀਂ ਆਪਣਾ ਸਾਰਾ ਮਲਾਦਿਲ ਦਮਕਾ ਲੈ ਕੇ ਜੀ ਅਗਲਾ ਅਸੀਂ ਜਿਹੜਾ ਮਹਿਰ ਵਾਲਾ ਪੁਲ ਹੈ ਉਹ ਅਸੀਂ ਪੱਕੇ ਤੌਰ ਤੇ ਜਾਮ ਲਾਵਾਂਗੇ ਜੀ ਅੱਜ 1MC ਵੱਲੋਂ ਸਾਈਨ ਕਰਵਾਣਗੇ ਸੀ ਫਾਈਲ ਦੇ ਉੱਤੇ ਕੀ ਜਵਾਬ ਆਇਆ ਔਰ ਜਵਾਬ ਇਹ ਆਇਆ ਜੀ ਜਿਹੜਾ ਆਪਣਾ ਐਮਸੀ ਆਪਣਾ ਟਿੰਕਾ ਜੀ ਗਾਜੀਪੁਰਿਆ ਚੈੱਕ ਲੈ ਕੇ ਗਏ ਜੀ ਕੱਲ ਵੀ ਸੁਨੀ ਪ੍ਰਧਾਨ ਜੀ ਤੋਂ ਮੈਸੇਜ ਕਰਾ ਦਿੰਦਾ ਜੀ ਤੋ ਉਹਦੇ ਬਾਦੀ ਉਹ ਸਾਫ਼ ਜਵਾਬ ਦੇ ਕੇ ਵੀ ਮੈਂ ਸਹਿਨ ਨਹੀਂ ਕਰਦਾ ਜੀ ਕਿ ਇਹ ਹੁਣ ਪ੍ਰਧਾਨਗੀ ਦਾ ਰੌਲਾ ਚੱਲ ਰਿਹਾ ਕਿ ਵੀ ਪ੍ਰਧਾਨ ਉਹਨੂੰ ਬਣਾਇਆ ਜਾਵੇ ਆ ਉਹਨੂੰ ਬਣਾਇਆ ਜਾਵੇ ਕਿ ਕਿਸੇ ਨੂੰ ਬਣਾਉਣਾ ਤੁਹਾਨੂੰ ਕੋਈ ਤਰਾਜ ਨਹੀਂ ਹੈ ਪਰ ਇਹ ਮਲਾਜ਼ਮਾਂ ਦੀਆਂ ਤਨਖਾਹਾਂ ਰੋਕਣ ਦਾ ਕੀ ਕਾਰਨ ਹੈ ਕੀ ਗੱਲ ਹੋ ਰਹੀ ਹੈ ਇਹ ਇਹਨਾਂ ਦਾ ਜੀ ਅਫਸਰੀ ਚ ਰੌਲਾ ਸਰਕਾਰਾਂ ਦਾ ਕਾਂਗਰਸ ਦਾ ਕਰ ਲਈ ਦਾ ਆਮ ਆਦਮੀ ਦਾ ਠੀਕ ਹੈ ਨਾ ਲੜਾਈ ਅਫਸਰੀ ਦੀ ਹੈ ਗਰੀਬਾਂ ਦਾ ਉਹ ਕਰ ਰਹੇ ਗਰਦਨ ਤੋੜ ਰਹੇ ਆ ਗਰੀਬਾਂ ਨੂੰ ਕਹਿੰਦੇ ਆ ਬਾਲਮਿਕੀਏ ਤੋ ਪੜਨ ਨਾ ਬਾਲਮਿਕੀਏ ਤਾਂ ਪੜ ਰਹਿ ਜੇ ਨਾ ਨਾ ਦੇ ਬੱਚਾ ਨੌਕਰੀ ਲੱਗਣ ਪਿਛਾ ਦੇ ਸਾਡੇ ਲੱਗਣ ਅਸੀਂ ਅਸੀਂ ਪੱਕੇ ਰਹੀਏ ਅਸੀਂ ਅਸੀਂ ਨੌਕਰੀਆਂ ਲੱਗੀਆਂ ਇਹ ਤਾਂ ਇਹ ਚਾਹਦੇ ਗਰੀਬ ਜਨਤਾ ਦਾ ਉੱਪਰ ਆਵੇ ਛੋਟੀ ਇਹ ਕਹਿੰਦੇ ਆ ਇਹ ਝਾੜਵਾ ਮਾਰਦੇ ਹੀ ਰਹਿ ਜਾਣ ਬਸ ਅੱਜ ਦਾ ਪਤਲਾ ਫੁੱਕਿਆ ਗਿਆ ਇਸ ਤੋਂ ਬਾਅਦ ਅਗਲਾ ਪ੍ਰਸ਼ਾਸਨ ਕੀ ਹੋਏਗਾ ਜੇ ਸੰਘਾ ਹ ਨਾ ਮਿਲੀ ਅਗਲਾ ਤਾਂ ਜੀ ਮੈਂ ਕਹਿੰਨੀ ਆ ਪਾਖੜਾ ਚ ਗਿਰ-ਗਿਰ ਕੇ ਮਰਾਂਗੇ ਇਹਨਾਂ ਦੇ ਨਾਮ ਹੋ ਕੇ ਬਸ ਪੁੜਤੇ ਬੈਠਾਂਗੇ ਪਾਖੜਾ ਚ ਧੱਕਾ ਦੇਉਂਗੀ ਲੈ ਮੈਂ ਤਾਂ ਆਪ ਆ ਕੇ ਅਸਮਨੀ ਦੇ ਨਾਮ ਚਿੱਠੀ ਲਿਖ ਕੇ ਠੀਕ ਹੈ ਨਾ ਹੋਰ ਤਾਂ ਕੋਈ ਚਾਰਾ ਹੀ ਨਹੀਂ ਹੈਗਾ ਪਾਗੜਾ ਚ ਜਾ ਕੇ ਤਰਨਾ ਚ ਰਾਂਗੇ ਸੜਕ ਰੋਕਾਂਗੇ ਸਾਰੀਆਂ ਜਾਵੇ ਪਾਸ ਪਟਿਆਰੇ ਨੂੰ ਕਿੱਥੇ ਲੈ ਜਾਂਦੀ ਹੈ ਰੋ ਇਤਨਾ ਹੁੱਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਤੋਂ ਬਾਅਦ ਵੀ ਮਸਲਾ ਤਨਖਾਹਾਂ ਮਜ਼ਦਮਾਂ ਦੀਆਂ ਨਾ ਮਿਲੀਆਂ ਤੇ ਕੀ ਪ੍ਰਸ਼ਟਾ ਕੀਤਾ ਜਾਏਗਾ ਉਸ ਤੋਂ ਬਾਅਦ ਬਹੁਤ ਵੱਡਾ ਸੰਘਰਸ਼ ਕੀਤਾ ਜਾਏਗਾ ਕਿਉਂਕਿ ਅਸੀਂ ਅਸੂਨ ਪ੍ਰਧਾਨ ਕੋਲ ਮੈਂ ਫੁੱਟ ਗਿਆ ਸੀ ਮੈਂ ਕਿਹਾ ਪ੍ਰਧਾਨ ਜੀ ਤੁਸੀਂ ਸਾਈਨ ਕਰੋ ਵੀ ਸਾਡੇ ਸਾਡਾ ਕਸੂਰ ਕੀ ਹੈ ਸਾਡੇ ਮਜ਼ਦਮਾਂ ਦਾ ਕੀ ਕਸੂਰ ਹੈ ਕਿਉਂ ਸਾਨੂੰ ਹਰਾਸਮੈਂਟ ਕੀਤਾ ਜਾਂਦਾ ਤੇ ਕਿਉਂ ਤੁਸੀਂ ਸਹਿਮਤੀ ਕਰ ਸਕਦੇ ਜਦੋਂ ਤੁਹਾਡੇ ਕੋਲ ਇੱਕ ਠੋਲਟੀ ਇੱਕ ਉਹ ਹੈ ਕਾਕੂ ਜੀ ਸਾਡੇ ਨਾਲ ਖੜੋ ਇਹ ਤੁਹਾਡੇ ਨਾਲ ਕੋਈ ਧੱਕਾ ਹੋਇਆ ਕੋਈ ਹੋਰ ਤੁਹਾਡੀ ਆਪਣੀ ਪਰੌਣ ਹੈ ਸਾਡੇ ਮਜ਼ਦਮਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਉਹ ਚੀਜ਼ ਅਸੀਂ ਨਾ ਬਰਦਾਸ਼ਤ ਕਰਨੀ ਹੈ ਤੇ ਨਾ ਹੋਵੇਗੀ ਅਸੀਂ ਡਟ ਕੇ ਇਹਾਂ ਦੇ ਵਿਰੋਧ ਦੇ ਵਿੱਚ ਅੱਜ ਪੁੱਤਲਾ ਸਾਰਾ ਕੱਲੋ ਅਸੀਂ ਮੈਦਾਨ ਤੇ ਆ ਕੇ ਧਰਨਾ ਲਾਵਾਂਗੇ ਧੰਨਵਾਦ ਸਰ ਜੀ ਕੀ ਕਹੋਗੇ ਕਿਉਂ ਪੁੱਤਲਾ ਬੁੱਕਿਆ ਜਾ ਰਿਹਾ ਤੇ ਦੇਖੋ ਜੀ ਕਾਉਂਸਲਰਾਂ ਦਾ ਆਪਸੀ ਮਸਲਾ ਸੀ ਜਿਹੜੀ ਇਹਨਾਂ ਦੇ ਤੇ ਸਾਡੇ ਮੁਲਾਜ਼ਮ ਚੜ ਰਹੇ ਆ ਚੜ ਰਹੇ ਆ ਦੋ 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 ਮਹੀਨੇ ਹੋ ਗਏ ਇਹਨਾਂ ਨੂੰ ਤਨਖਾਹ ਨਹੀਂ ਮਿਲੀ ਦੁੱਧ ਦੇ ਪੈਸੇ ਇਹਨਾਂ ਨੇ ਦਿਨੇ ਰਾਸ਼ਨ ਦੇ ਆ ਗੋ ਬੱਚਿਆਂ ਦੀ ਦਵਾਈਆਂ ਆ ਗਈਆਂ ਇਹੋ ਜੇ ਪ੍ਰਧਾਨ ਦੇ ਹੀ ਕਰਨਾ ਜਿਹੜਾ ਆਪਣੇ ਮੁਲਾਜ਼ਮਾਂ ਨਾਲ ਹੀ ਖੁੱਦ ਘੱਟਣ ਲੱਗਿਆ ਹੋਇਆ ਉਹ ਅਸੀਂ ਤਾਂ ਇਹੀ ਕਵਾਂਗੇ ਵੀ ਇਹਨਾਂ ਦੀ ਤਨਖਾਹ ਜਲਦੀ ਤੋਂ ਜਲਦੀ ਪਾਈ ਜਾਵੇ ਇਹਨਾਂ ਨਾਲ ਨਾਟਕਾ ਕੀਤਾ ਜਾਵੇ ਕਿਸੇ ਵੀ ਰੱਜੇ ਨਾਲ ਕਿਸੇ ਨਾਲ ਉਹ ਜਾਣਦੇ ਨੇ ਅਸੀਂ ਆ ਤਾਂ ਕੀ ਬਸਲਾ ਸਾਡੂ ਦਾ ਸਾਰੇ ਮੁਲਾਜ਼ਮਾਂ ਨੂੰ ਸਾਡੀ ਦਸਤਾ ਪਾਈ ਜਾਵੇ ਗੁਪਤਾ ਜੀ ਕੀ ਕਹੋਗੇ ਲਗਾਤਾਰ ਸ਼ਹਿਰ ਵਿੱਚ ਬਹੁਤ ਰੌਲਾ ਪਿਆ ਹੋਇਆ ਹੈ ਸੈਲਫੀ ਨੂੰ ਲੈ ਕੇ ਤੇ ਅੱਜ ਕੰਨੇ ਬੁੱਕਲੇ ਵਗੈਰਾ ਵੀ ਫੁਕੇ ਕੀ ਕਹੋਗੇ ਕੁਝ ਦਿਨ ਪਹਿਲਾਂ ਵਦਵਾ ਜੀ ਮੇਰੇ ਖਿਲਾਫ ਮੇਰੇ ਕੁਝ ਕਾਉਂਸਲਰ ਸਾਹਿਬਾਨ ਨੇ ਬੇਤਰੋਸਗੀ ਦਾ ਮਤਾ ਪਾਇਆ ਸੀ ਤੇ 15 ਤਰੀਕ ਨੂੰ ਉਹਨਾਂ ਨੇ ਮੀਟਿੰਗ ਕਰੀ ਸੀ ਮੈਂ ਮੀਟਿੰਗ ਦਾ ਟਾਈਮ ਰੱਖਿਆ ਸੀ 3 ਮਾਰਚ ਉਹਨਾਂ ਨੇ ਪ੍ਰੀਪੌਨ ਮੀਟਿੰਗ ਕਰ ਲਈ ਸੀ ਤਾਂ ਉਸ ਮੈਂ ਮੀਟਿੰਗ ਨੂੰ ਮਾਨਯੋਗ ਹਾਈ ਕੋਰਟ ਚ ਚੈਲੰਜ ਕਰਿਆ ਸੀ ਜੱਜ ਸਾਹਿਬ ਨੇ ਮੇਰੇ ਹੱਕ ਚ ਫੈਸਲਾ ਸੁਣਾਉਂਦੇ ਹੋਏ ਉਹ ਮੀਟਿੰਗ ਜਿਹੜੀ 3 15 ਫਰਵਰੀ ਦੀ ਕਰੀ ਸੀ ਉਹ ਇਲੀਗਲ ਡਿਕਲੇਅਰ ਕਰਤੀ ਤੇ ਉਹਦਾ ਜਿਹੜਾ ਜੱਜ ਸਾਹਿਬ ਦਾ ਫੈਸਲਾ ਹਜੇ ਆਣਾ ਬਾਕੀ ਹੈ ਅੱਜ ਆਜੇ ਸ਼ਾਮ ਤੱਕ ਕੱਲ ਸਵੇਰੇ ਆਜੇ ਜਦ ਤੱਕ ਉਹਨਾਂ ਦਾ ਫੈਸਲਾ ਨਹੀਂ ਆਂਦਾ ਮੈਂ ਉਹਨਾਂ ਦੇ ਹੁਕਮਾਂ ਦੀ ਕਿਵੇਂ ਉਲੰਘਣਾ ਕਿਨੇ ਕਰ ਸਕਦਾ ਮੈਂ ਇਸ ਗੱਲ ਦੀ ਠੀਕ ਹੈ ਨਾ ਤਾਂ ਜਿਹੜੀ ਸੈਲਰੀ ਹੈ ਪਹਿਲੀ ਵਾਰ ਹੋਇਆ ਹੈ ਕਿ ਜਦੋਂ ਮੈਂ ਪ੍ਰਧਾਨ ਬਣਿਆ 4 ਸਾਲ ਹੋ ਗਏ ਮੈਨੂੰ ਪ੍ਰਧਾਨ ਬਣੇ ਨੂੰ ਨਗਰ ਕੌਂਸਲ ਦਾ ਇੱਕ ਵਾਰ ਵੀ ਇਹ ਜਿਹਾ ਕੋਈ ਮਹੀਨਾ ਨਹੀਂ ਆ ਜਦੋਂ ਇਹ ਸੈਲਰੀ ਨਾ ਪਈ ਹੋਵੇ ਪਿਛਲੀ ਸਰਕਾਰਾਂ ਵੇਲੇ ਵੀ ਤਿੰਨ ਤਿੰਨ ਮਹੀਨੇ ਸੈਲਰੀ ਨਹੀਂ ਪਈਆਂ ਉਦੋਂ ਕੋਈ ਇਹ ਜਿਹਾ ਪ੍ਰੋਟੈਸਟ ਨਹੀਂ ਹੋਇਆ ਇਹ ਜਿਹੜੇ ਮੇਰੇ ਰਾਜਨੀਤਿਕ ਵਿਰੋਧੀ ਆ ਔਰ ਕੁਝ ਮੇਰੇ ਆਪਣੇ ਲੋਕ ਵੀ ਆ ਮੇਰੇ ਆਪਣੇ ਪਾਰਟੀ ਦੇ ਲੋਕ ਵੀ ਆ ਇਹ ਉਹਨਾਂ ਦੀ ਸ਼ਹਿਤ ਇਹ ਹੜਤਾਲ ਹੋਈ ਆ ਉੱਚੀ ਅਜਿਆ ਸਵੇਰੇ ਸੈਲਰੀ ਇਹਨਾਂ ਦੀ ਪੈ ਜਾਣੀ ਹੈ ਮੇਰੇ ਕੋਲ ਤਿੰਨ ਚਾਰ ਦਿਨ ਪਹਿਲਾਂ ਵੀ ਯੂਨੀਅਨ ਦੇ ਲੋਕ ਆਏ ਸੀ ਸਾਰੇ ਸਫਾਈ ਕਰਮਚਾਰੀ ਯੂਨੀਅਨ ਦੇ ਉਹਨਾਂ ਨੂੰ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਖੜਾ ਹਾਂ ਤੁਹਾਡਾ ਭਰਾ ਕੋਈ ਪ੍ਰਧਾਨ ਵਾਲੀ ਗੱਲ ਨਹੀਂ ਤੁਹਾਡੇ ਨਾਲ ਜੇ ਕਿਸੇ ਨੂੰ ਕੋਈ ਜ਼ਿਆਦਾ ਤੰਗ ਹੈ ਮੈਨੂੰ ਪਤਾ ਹੈ ਬੱਚਿਆਂ ਦੀ ਐਡਮਿਸ਼ਨਾਂ ਹੋਣੀਆਂ ਸੈਸ਼ਨ ਖਤਮ ਹੋ ਕੇ ਹਟਿਆ ਕਿ ਤੁਸੀਂ ਮੇਰੇ ਤੋਂ ਲੈ ਜੋ ਮੈਂ ਭਰਾ ਬਣ ਕੇ ਤੁਹਾਡੇ ਨਾਲ ਖੜਿਆ ਕਿਸੇ ਨੂੰ ਕੋਈ ਰਾਸ਼ਨ ਦੀ ਦਿੱਕਤ ਆ ਉਹ ਵੀ ਖੜਿਆ ਜਦੋਂ ਤੁਹਾਡੀ ਸੈਲਰੀ ਪੈ ਜੇਗੀ ਤਾਂ ਤੁਸੀਂ ਮੈਨੂੰ ਆਪਣਾ ਇਕੱਠਾ ਕਰਕੇ ਵਾਪਸ ਦੇ ਦਿਓ ਮੈਂ ਤਾਂ ਹਰ ਤਰੀਕੇ ਨਾਲ ਉਹਨਾਂ ਨਾਲ ਖੜਿਆ ਪਰ ਇਹਦੇ ਚ ਜਿਹੜਾ ਹੈ ਨਾ ਈਓ ਸਾਹਿਬ ਸਾਡੇ ਕੋਆਪਰੇਟ ਨਹੀਂ ਕਰ ਰਹੇ ਬਿਲਕੁਲ ਵੀ ਜਦ ਕਿ ਉਹਨਾਂ ਨੂੰ ਮੈਂ ਕਿਹਾ ਸੀ ਯਾਰ ਤੁਸੀਂ ਕਿ ਜੇ ਜਦ ਤੱਕ ਜੱਜ ਸਾਹਿਬ ਦਾ ਫੈਸਲਾ ਨਹੀਂ ਆਉਂਦਾ ਹਫਤਾ ਪਹਿਲਾਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਇੱਕ ਸਾਡੇ ਦੇ ਚ ਮਿਊਨਿਸਪਲ ਐਕਟ ਚ ਪ੍ਰੋਵੀਜ਼ਨ ਹੈ ਜੇ ਕੋਈ ਇਹ ਜੀ ਗੱਲ ਦਿੱਕਤ ਆ ਜਾਏ ਤਾਂ ਤੁਸੀਂ ਏਡੀਸੀ ਜਿਹੜੇ ਅਰਬਨ ਹੈ ਸਾਡੇ ਉਹ ਸਿੰਗਲ ਸਾਈਨ ਦੀ ਪਾਵਰ ਦੇ ਦੇਣਾ ਇਹ ਉਹ ਸਭ ਨੂੰ ਮਿਲ ਸਕਦੀ ਸੀ ਠੀਕ ਹੈ ਉਹ ਕਰਕੇ ਮੈਂ ਕਿਹਾ ਪਾਵਰ ਲੈ ਲਓ ਸੀ ਕਰਵਾ ਲਓ ਸਾਈਨ ਸਿੰਗਲ ਚੈੱਕ ਅਪ ਸੈਲਰੀ ਦਾ ਕਰੀਏ ਬਾਕੀ ਦੇ ਜਿਹੜੇ ਅੱਜ ਆਰਡਰ ਆ ਜਾਏਗਾ ਆਰਡਰ ਮੇਰੀ ਫੇਵਰਚ ਹੀ ਆਣਾ ਮੈਨੂੰ ਪਤਾ ਇਸ ਗੱਲ ਦਾ ਮਾਨ ਹੈ ਜਦੋਂ ਇੱਕ ਤਕਲੀਫ ਹੈ ਦਿੱਕਤ ਹੈ ਬਸ ਕਿ ਮੈਨੂੰ ਪਤਾ ਲਾ ਦੇ ਕਿ ਰਿਟਰਨ ਚਾਹਤਾਂ ਮੈਂ ਮਿੰਟ ਸਾਈਨ ਕਰਦਾ ਮੈਨੂੰ ਕੀ ਪਾਉਣ ਦਾ ਮੈਂ ਕਰਨ ਚ ਗੁਪਤਾ ਜੀ ਤੁਸੀਂ ਸੈਲਰੀ ਦੀ ਗੱਲ ਕਰ ਰਹੇ ਹੋ ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰੀ ਕੋਈ ਡੀਸੀ ਵਗੈਰਾ ਨਾਲ ਵੀ ਵੀ ਜਲਦੀ ਜਿਹੜਾ ਮੈਟਰਸ ਔਟ ਆਉਟ ਹੋ ਸਕਦਾ ਨਹੀਂ ਡੀਸੀ ਸਾਹਿਬ ਵੀ ਸਾਰੇ ਮਜਬੂਰ ਹੈ ਜਦ ਤੱਕ ਹਾਈ ਕੋਰਟ ਦੇ ਆਰਡਰ ਦੀ ਕਾਪੀ ਨਹੀਂ ਆਉਂਦੀ ਉਹਨਾਂ ਦੀ ਕੋਈ ਅਵੇਲਾ ਕੋਈ ਨਹੀਂ ਕਰਦਾ ਆਰਡਰਸ ਦੀ ਜਦ ਤੱਕ ਮਾਲਕ ਜੱਜ ਸਾਹਿਬ ਦਾ ਹੁਕਮ ਨਹੀਂ ਆਉਂਦਾ ਉਹ ਤੱਕ ਸਾਰੇ ਮਜਬੂਰ ਹੈ